ਸਾਹਿਬ ਜੀ ਉੱਪਰ ਦੂਜਾ ਹਮਲਾ ਸਤਾਰਾਂ ਸੌ ਛਿਆਲੀ ਈਸਵੀ ਨੂੰ ਹੋਇਆ।
ਦੇਖੋ, ਅਸੀਂ ਦੇਖਦੇ ਥੱਕ ਜਾਂਗੇ, ਪਰ ਇਹ ਤਸਵੀਰਾਂ ਨਹੀਂ ਮੁੱਕਦੀਆਂ। ਇੰਨੇ ਸ਼ਹੀਦ ਸਿੰਘ ਹੋਏ ਸੀ। ਚਲੋ।
Hello guys, welcome back to our channel.
ਨੂਰ ਅੱਜ ਕਿੱਥੇ ਚੱਲੀ ਆ?
Golden Temple.
Hello guys, welcome back to my new vlog. ਮੈਂ ਜਾ ਰਹੀ ਹਾਂ Golden Temple by train. So ਇਹ ਮੇਰਾ ਆਫਟਰ ਮੈਰਿਜ ਫਸਟ ਐਕਸਪੀਰੀਅੰਸ ਹੋਣ ਵਾਲਾ ਆ। ਮੈਂ ਉਸ ਤੋਂ ਪਹਿਲਾਂ ਜਸਟ ਇੱਕ ਵਾਰ ਗਈ ਸੀ by train, but second time ਹੁਣ ਜਾ ਰਹੀ ਹਾਂ। ਸੋ
ਬਾਜ ਦਾ ਫਸਟ ਟਾਈਮ ਆ ਇਹ ਟ੍ਰੇਨ 'ਚ ਸਫ਼ਰ ਹੈ ਨਾ ਪੁੱਤ? ਬਾਜ, ਪਹਿਲੀ ਵਾਰੀ ਜਾਣਾ ਨਾ ਤੁਸੀਂ? First time.
ਹਾਂਜੀ।
ਹਾਂਜੀ ਹਾਂਜੀ। ਗਾਇਜ਼, ਅੱਜ ਆਪਾਂ ਚੱਲੇ ਆ Darbar sahib. ਮੇਰਾ ਫਸਟ, ਵਿਆਹ ਤੋਂ ਪਹਿਲਾਂ, ਵਿਆਹ ਤੋਂ ਬਾਅਦ ਮੇਰਾ ਫਸਟ ਟੂਰ ਆ ਨਾ ਤੁਹਾਡੇ ਨਾਲ, ਟ੍ਰਿਪ, ਫਸਟ ਟ੍ਰਿਪ ਆ। ਬਾਜ ਤੋਂ ਬਾਜ ਦਾ ਤਾਂ ਫਸਟ ਐਕਸਪੀਰੀਅੰਸ ਆ ਟ੍ਰੇਨ। ਸੋ ਅਸੀਂ ਵੇਟ ਕਰ ਰਹੇ ਆ। ਸਭ ਨੇ ਆਪੋ ਆਪਣੀ ਪੈਕਿੰਗ ਕੀਤੀ ਹੋਈ ਆ। ਯੂਵੀ ਮਾਮਾ, ਤੂੰ ਲੜਿਆ ਹੋਇਆ ਸਾਡੇ ਨਾਲ ਹੈ, ਉੱਥੇ ਜਾ ਕੇ ਬਹਿ ਗਿਆ। ਉਧਰ ਡੈਡੀ ਟਿਕਟ ਲੈਣ ਲੱਗੇ ਨੇ, ਮੰਮੀ। ਸੋ ਮੈਨੂੰ ਤਾਂ ਬਹੁਤ ਜ਼ਿਆਦਾ ਐਕਸਾਈਟਮੈਂਟ ਆ, ਕਿਉਂਕਿ ਮੈਂ ਇਹਨਾਂ ਨਾਲ ਇਹਨਾਂ ਨਾਲ ਪਹਿਲੀ ਵਾਰੀ ਚੱਲੀ ਆ। ਕੀ? ਅੱਛਾ, ਮੰਮੀ ਦੇ ਪੇਕੇ ਸੀ ਹਨਾ ਇੱਥੇ ਪਹਿਲਾਂ, ਸਮਰਾਲੇ, ਸਮਰਾਲੇ।
ਸੋ ਗਾਇਜ਼, ਇਹ ਜਿਹੜਾ ਟੂਰ ਆ, ਇਹ ਬਹੁਤ ਹੀ ਜ਼ਿਆਦਾ ਐਡਵੈਂਚਰ ਹੋਣ ਵਾਲਾ ਆ, ਕਿਉਂਕਿ ਅਸੀਂ ਬਹੁਤ ਕੁਝ ਨਵਾਂ ਐਕਸਪਲੋਰ ਕਰਨਾ ਆ। ਅੰਮ੍ਰਿਤਸਰ ਵੀ ਐਂਡ ਬਾਈ ਟ੍ਰੇਨ ਵੀ ਕੀ ਕੁਝ ਸਾਨੂੰ ਦੇਖਣ ਨੂੰ ਮਿਲਦਾ। ਚਲੋ ਆਪਾਂ ਤੁਹਾਨੂੰ ਵੀ ਦਿਖਾਉਂਦੇ ਹਾਂ।
ਕਿੱਥੇ ਆ ਗਈ ਟ੍ਰੇਨ? ਚਲੋ ਚਲੋ, ਜਲਦੀ ਜਲਦੀ ਚਲੋ। ਪਿੱਛੇ ਆ।
ਬਾਜ ਕਿੱਦਾਂ ਲੱਗ ਰਿਹਾ? ਸੋਹਣਾ ਲੱਗ ਰਿਹਾ?
ਖਾਣਾ ਲੱਗ ਗਿਆ।
ਕਿੱਥੇ ਬੈਠਾ ਬਾਜ? ਚੇਅਰ ਤੇ ਹੈ ਨਾ?
ਖਾਣਾ।
ਨਾਨੀ ਦਾ ਸੋਨੇ ਦਾ ਬਾਜ ਕਿੱਥੇ ਆ?
ਐਸੇ ਬਾਬੂ ਸੁਣੀ ਨਾ।
ਮਜ਼ਾ ਆ ਰਿਹਾ ਤੁਹਾਨੂੰ?
ਮੰਦਾ।
ਕਿੰਨਾ?
ਰਾਤ ਨਾਨੀ ਕੀ ਕਹਿੰਦੀ ਸੀ? ਬੋਲਿਓ।
ਬਾਈ, ਨਾਨੀ ਨੇ ਰਾਤ ਕੀ ਕਿਹਾ ਸੀਗਾ ਵੀ ਹਾਏ ਰੱਬਾ?
ਹਾਈ ਰੱਬਾ।
ਕੀ ਕਿਹਾ ਸੀ?
ਹਾਈ ਰੱਬਾ।
ਹਾਏ ਰੱਬਾ ਨਹੀਂ ਥੋੜੀ।
ਹਾਏ ਬੇ।
ਹਾਈ ਬੇ।
ਕੀ ਕੀ ਕਿੱਦਾਂ ਕਿਹਾ ਸੀ?
ਹਾਈ ਬੇ।
ਇਦਾਂ ਕਰਕੇ ਕਿੱਦਾਂ ਕਿਹਾ ਸੀ?
ਹਾਈ ਬੇ।
ਚਲ ਬੋਲੇ ਸੋ ਨਿਹਾਲ ਕਰ ਦੇ। ਬੋਲੇ ਸੋ
ਸੋਨਿਹਾਲ।
ਸਤਿ ਸ਼੍ਰੀ ਅਕਾਲ।
ਸੋ ਅਸੀਂ ਜਿੱਦਾਂ ਹੀ ਐਂਟਰ ਹੋਏ, ਅਸੀਂ ਸ਼ੌਕ ਹੋ ਗਏ, ਮਤਲਬ ਕਿ ਮੈਂ ਇੱਕਦਮ ਹੀ ਹੈਰਾਨ ਹੋ ਗਈ ਕਿ ਯਾਰ ਟ੍ਰੇਨ 'ਚ ਵੀ ਲੰਗਰ ਚੱਲ ਸਕਦਾ ਆ, ਸੀਰੀਅਸਲੀ। ਸੋ ਮੇਰਾ ਐਕਸਪੀਰੀਅੰਸ ਇਹ ਫਸਟ ਸੀਗਾ ਕਿ ਟ੍ਰੇਨ 'ਚ ਵੀ ਲੰਗਰ ਚੱਲ ਰਿਹਾ ਸੀ ਅਤੇ ਪੂਰੇ ਰਸਤੇ ਜਦੋਂ ਤੱਕ ਅਸੀਂ Darbar sahib ਪਹੁੰਚ ਨਹੀਂ ਗਏ, ਲੰਗਰ ਚੱਲਦਾ ਹੀ ਰਿਹਾ। ਕਦੀ ਪ੍ਰਸ਼ਾਦੇ ਦਾ, ਕਦੀ ਪ੍ਰਸ਼ਾਦ ਦਾ, ਕਦੀ ਛਬੀਲ ਦਾ ਅਤੇ ਕਦੀ ਚਾਹ ਦਾ, ਕਦੀ ਦਾਣਾ ਭੁਜੀਆ ਦਾ। ਮਤਲਬ ਟੋਟਲੀ ਕੋਈ ਚੀਜ਼ ਹੈ ਨਹੀਂ ਸੀ ਜਿਹੜੀ ਅਸੀਂ ਉੱਥੇ ਨਹੀਂ ਖਾਧੀ। ਸੋ
ਬੈਠੀ ਆ ਮੈਂ ਵੀ, ਐ ਤਾਂ ਐ ਤਾਂ ਦੋ ਵਾਰ ਬੈਠੀ ਆ ਮੈਂ ਵੀ ਟ੍ਰੇਨ 'ਚ। ਫਾਈਨਲੀ ਸਾਨੂੰ ਸੀਟ ਮਿਲ ਹੀ ਗਈ ਜਿਹਦੀ ਅਸੀਂ ਉਡੀਕ 'ਚ ਸੀਗੇ। ਉੱਥੇ ਤਾਂ ਸਾਨੂੰ ਐ ਲੱਗ ਰਿਹਾ ਸੀ ਜਿਵੇਂ ਬੱਸ 'ਚ ਬੈਠੇ ਹੁੰਦੇ ਆ।
ਸੱਚੀ ਏਦਾਂ ਦੀ ਫੀਲਿੰਗ ਆ ਰਹੀ ਸੀ। ਬੈਠ ਬੈਠ ਗਰਮੀ ਬਹੁਤ ਲੱਗ ਰਹੀ ਸੀ, ਉੱਤੇ ਨਾ ਹਵਾ ਵਾਲਾ ਲੱਗ ਹਨਾ।
ਹੂੰ ਹੈਪੀ?
ਹੈਪੀ।
ਮਜ਼ਾ ਆ ਰਿਹਾ?
ਮਜ਼ਾ।
ਕਿੰਨਾ?
Two.
Two ਹੀ?
ਮਦ।
ਬਸ ਟੂ ਹੀ?
ਵਨ।
ਵਨ ਹੀ?
ਹਾਂਜੀ।
ਫਾਈਵ ਨਹੀਂ ਆ ਰਿਹਾ?
ਨਹੀਂ, ਵਨ।
ਸੋ ਗਾਇਸ, ਦੇਖ ਲਓ, ਅਗਰ ਤੁਸੀਂ ਪੰਜਾਬ 'ਚ ਕਿਤੇ ਵੀ ਟਰੈਵਲ ਕਰਨਾ ਤਾਂ ਤੁਸੀਂ ਕਦੇ ਵੀ ਭੁੱਖੇ ਨਹੀਂ ਰਹਿ ਸਕਦੇ, ਕਿਉਂਕਿ ਇੱਥੇ ਲੰਗਰ ਥਾਂ ਥਾਂ ਤੇ, ਇੱਥੋਂ ਈਵਨ ਕਿ ਅਸੀਂ ਟ੍ਰੇਨ ਦੇ ਵਿੱਚ ਵੀ ਲੰਗਰ ਖਾਧਾ, ਹਨਾ?
ਬਿਲਕੁਲ, ਉਹ ਵੀ ਇੱਕ ਚੀਜ਼ ਨਹੀਂ, ਬਹੁਤ, ਇੱਕ ਨਹੀਂ।
ਉਹ ਵੀ ਅਸੀਂ ਬਹੁਤ ਸਾਰੀਆਂ ਆਈਟਮਾਂ ਖਾਧੀਆਂ ਨੇ। ਆਹ ਦੇਖ ਲਓ, ਹੁਣ ਚਾਹ ਆ ਗਈ ਆ। ਅਸੀਂ ਰੋਟੀ ਵੀ ਖਾਧੀ, ਪ੍ਰਸ਼ਾਦ ਵੀ ਖਾਧਾ ਤੇ ਸਾਨੂੰ ਸੀਟ ਵੀ ਹੁਣ ਬਹੁਤ ਵਧੀਆ ਮਿਲ ਗਈ ਆ। ਮਤਲਬ ਅਗਰ ਤੁਸੀਂ ਮਤਲਬ ਅਗਰ ਤੁਸੀਂ ਫ੍ਰੀ 'ਚ ਟਰੈਵਲ ਕਰਨਾ ਹੈ ਨਾ ਪੰਜਾਬ 'ਚ, ਤਾਂ ਮਤਲਬ ਆਪਣੇ ਬਜਟ ਦੇ ਹਿਸਾਬ ਨਾਲ, ਜਿੱਦਾਂ ਕਿ ਬੰਦਾ ਪੰਜ ਸੌ ਦੇ ਵਿੱਚ ਜਾਂ ਸੌ ਦੇ ਵਿੱਚ ਕਰ ਸਕਦਾ, ਈਜ਼ੀਲੀ ਕਰ ਸਕਦਾ, ਬਹੁਤ ਈਜ਼ੀਲੀ।
ਸਾਡੀ ਸੀਟ ਸੀਟ
ਸੋ ਫਾਈਨਲ ਆਪਾਂ ਸਟੇਸ਼ਨ 'ਤੇ ਪਹੁੰਚ ਗਏ ਅਤੇ ਆਪਾਂ ਵੇਟ ਕਰ ਰਹੇ ਹਾਂ ਹੁਣ ਆਟੋ ਦੀ।
ਸੰਗਤਾਂ ਨੇ ਫੜ ਲਿਆ ਆਟੋ ਤੇ ਹੁਣ ਸੰਗਤਾਂ ਬਹਿ ਰਹੀਆਂ ਨੇ। ਗਾੜੀ ਆ ਜਾਓ ਬਾਬਾ ਜੀ, ਬਾਬਾ ਜੀ ਤੁਸੀਂ ਗਾੜੀ ਬਹਿ ਜਾਓ।
ਹਾਂ, ਇਹਨੂੰ ਫੜ ਲਓ ਤੁਸੀਂ, ਇਹ ਨਾ ਡੇਗਦੇ ਤੁਸੀਂ ਆ।
ਨਹੀਂ ਡੇਗਦੇ ਇਹਨੂੰ।
ਕੋਈ ਨਾ, ਚੜੀ ਜਾਨੀ ਆ।
ਕੈਸਾ ਰਹਾ ਆਪਕਾ ਸਫਰ ਮੈਡਮ?
ਬਹੁਤ ਜ਼ਿਆਦਾ ਵਧੀਆ।
ਸਾਰੇ ਰਸਤੇ ਲੰਗਰ ਖਾਂਦੇ ਆਏ, ਨੂਰ ਨੇ ਤਾਂ ਕੋਈ ਪਲੇਟ ਨਹੀਂ ਛੱਡੀ, ਕੋਈ ਕੁਛ ਨਹੀਂ ਛੱਡਿਆ। ਆਪ ਹੀ ਕਹਿੰਦੀ ਸੀ, ਕਹਿੰਦੀ ਦੇਖ ਲੈ, ਕਹਿੰਦੀ ਲੋਕਾਂ ਨੇ ਪਲੇਟਾਂ ਸਾਂਭ ਕੇ ਰੱਖੀਆਂ ਉਹਨਾਂ 'ਚ। ਆਪ ਹੀ ਕਹਿੰਦੀ ਸੀ ਇਹ।
ਵੈਸੇ ਚਣੇ ਤੋਂ ਲਾ ਕੇ ਲੰਗਰ ਤੋਂ ਲੈ ਕੇ ਹਨਾ, ਜਲ ਜੀਰੇ ਦੀ ਸੇਵਾ ਸਾਰੇ ਰਾਹ ਜਾਂਦਾ ਆ ਲੰਗਰ, ਸਾਰੇ ਰਾਹ।
ਸਹੀ ਗੱਲ ਆ।
ਇੰਨੇ ਤਕੜੇ ਆ ਮੇਰੇ ਪੇਕੇ।
ਹਾਂ, ਦੇਖ ਲਓ। ਹਾਂ,
ਉਹ ਬੈਗ ਇੱਧਰ ਫੜ ਪੁੱਤ, ਨਹੀਂ ਬੈਗ ਇੱਧਰ ਫੜ।
ਸੋ ਅਗਰ ਤੁਸੀਂ ਕਦੇ ਵੀ ਅੰਮ੍ਰਿਤਸਰ ਟਰੈਵਲ ਕਰਨਾ, ਕਦੇ ਵੀ ਕੋਈ ਵੀ ਬੰਦਾ ਭੁੱਖਾ ਨਹੀਂ ਰਹਿ ਸਕਦਾ, ਕਿਉਂਕਿ ਰਸਤੇ 'ਚ ਲੰਗਰ ਬਹੁਤ ਲੋਕੀ ਲਾਉਂਦੇ ਆ, ਛਬੀਲਾਂ ਲਾਉਂਦੇ ਆ।
ਉਹ ਵੀ ਸੰਗਰਾਂਦ ਸੰਗਰਾਂਦ ਵਾਲੇ ਦਿਨ।
ਸੰਗਰਾਂਦ ਦੇ- ਦੇ ਦਿਨ ਸੀ ਤਾਂ ਕਰਕੇ, ਤੇ ਅੱਗੇ ਵੀ ਮਿਲਦੇ ਹੀ ਰਹਿੰਦੇ ਆ ਲੰਗਰ, ਵੈਸੇ ਵੀ ਪੰਜਾਬ 'ਚ ਚੱਲਦੇ ਹੀ ਰਹਿੰਦੇ।
ਸੋ ਸਭ ਤੋਂ ਪਹਿਲਾਂ ਆਪਾਂ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਮੱਥਾ ਟੇਕਿਆ ਤੇ ਉਸ ਤੋਂ ਬਾਅਦ ਆਪਾਂ ਗਏ।
ਹੁਣ ਆਪਾਂ ਆਏ ਆ ਛੇਵੀਂ ਪਾਤਸ਼ਾਹੀ ਜੀ ਦੇ ਮੱਥਾ ਟੇਕਣ ਬਾਬਾ ਜੀ ਦੇ।
ਸੋ ਸਾਰੇ ਗੁਰਦੁਆਰਿਆਂ ਦੇ ਦਰਸ਼ਨ ਕਰਨ ਤੋਂ ਬਾਅਦ ਅਸੀਂ ਪਹੁੰਚੇ ਇਸ ਅਜਾਇਬ ਘਰ ਦੇ ਵਿੱਚ, ਜਿਹੜਾ ਕਿ Darbar sahib ਦੇ ਅੰਦਰ ਹੀ ਹੈ, ਜਿਹਦੇ ਵਿੱਚ ਦੱਸਿਆ ਗਿਆ ਆ ਕਿ ਉੱਨੀ ਸੌ ਚੁਰਾਸੀ ਦੇ ਟਾਈਮ 'ਤੇ ਇੰਦਰਾ ਨੇ ਜਦੋਂ ਅਟੈਕ ਕਰਵਾਇਆ ਸੀ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਦਾ ਉਹਨਾਂ ਨੇ ਗੋਲੀਆਂ ਚਲਾ ਕੇ ਪੂਰਾ ਜਿਹੜਾ ਉਹਦਾ ਦ੍ਰਿਸ਼ ਸੀ ਉਹ ਦਿਖਾਇਆ ਗਿਆ ਇੱਥੇ। ਸੋ ਸੋ ਐਕਚੁਅਲ 'ਚ ਹੋਇਆ ਕੀ ਸੀ ਕਿ ਸਰਕਾਰ ਨੇ, ਇੰਦਰਾ ਗਾਂਧੀ ਨੇ ਐਲਾਨ ਕੀਤਾ ਸੀ ਕਿ ਅਕਾਲ ਤਖਤ ਸਾਹਿਬ ਢਾਹੇ ਢੇਰੀ ਕੀਤਾ ਜਾਵੇ। ਸੋ ਤੋਪਾਂ ਅਤੇ ਟੈਂਕ ਲੈ ਕੇ ਉਹ ਚੜ੍ਹ ਗਏ ਸੀ Darbar sahib ਦੇ ਉੱਤੇ ਅਤੇ ਉਹਨਾਂ ਨੇ ਉਸ ਟਾਈਮ ਦਾ ਇਹ ਦ੍ਰਿਸ਼ ਦਿਖਾ ਕੇ, ਇਹ ਮਾਡਲ ਬਣਾ ਕੇ ਉਸ ਚੀਜ਼ ਨੂੰ ਫੀਲ ਕਰਾਇਆ ਔਰ ਸੀਰੀਅਸਲੀ ਜਦੋਂ ਦੇਖਦੇ ਹਾਂ ਤਾਂ ਰੂਹ ਕੰਬ ਜਾਂਦੀ ਆ। ਨਾਲ ਨਾਲ ਉਹਨਾਂ ਨੇ ਇਹ ਵੀ ਦਿਖਾਇਆ ਕਿ ਉੱਥੇ ਕਿੰਨੇ ਸਿੰਘ ਸ਼ਹੀਦ ਹੋਏ ਸੀ, ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਅਤੇ ਹੋਰ ਉਹਨਾਂ ਦੇ ਨਾਲ ਜਿਹੜੇ ਸਾਥੀ ਸੀਗੇ, ਉਹਨਾਂ ਸਾਰਿਆਂ ਦੀਆਂ ਤਸਵੀਰਾਂ ਲਗਾਈਆਂ ਗਈਆਂ ਨੇ ਤਾਂ ਜੋ ਸਾਨੂੰ, ਸਾਡੀ ਪੀੜ੍ਹੀ ਨੂੰ ਅੱਗੇ ਪਤਾ ਚੱਲ ਸਕੇ ਕਿ ਸਾਡੇ ਅਕਾਲ ਤਖਤ ਸਾਹਿਬ ਜੀ ਦਾ ਇਤਿਹਾਸ ਕੀ ਆ, ਕਿੰਨੀਆਂ ਅਸੀਂ ਕੁਰਬਾਨੀਆਂ ਕੀਤੀਆਂ ਨੇ, ਛੋਟੇ ਛੋਟੇ ਬੱਚਿਆਂ ਦੀਆਂ ਕਿੰਨੀਆਂ ਕੁਰਬਾਨੀਆਂ ਹੋਈਆਂ ਨੇ, ਜਿਹਦੇ ਖਾਤਰ ਅੱਜ ਅਸੀਂ ਬੈਠੇ ਹਾਂ, ਸਹੀ ਸਲਾਮਤ ਬੈਠੇ ਹਾਂ।
ਸੋ ਇਸ ਕਮਰੇ ਦੇ ਵਿੱਚ ਇੱਕ ਪਿਕਚਰ ਚੱਲਦੀ ਹੈ, ਜਿਹਦੇ 'ਚ ਦੱਸਿਆ ਗਿਆ ਆ ਕਿ ਕਿਹੜੇ ਤਿੰਨ ਵੱਡੇ ਘੱਲੂਘਾਰੇ ਹੋਏ ਸਿੱਖ ਕੌਮ ਨੂੰ ਖਤਮ ਕਰਨ ਦੇ ਲਈ। ਮੁਗਲ ਹਕੂਮਤ ਤੋਂ ਲੈ ਕੇ ਚੁਰਾਸੀ ਤੱਕ ਦੇ ਤਿੰਨ ਵੱਡੇ ਘੱਲੂਘਾਰਿਆਂ ਦਾ ਐਕਸਪਲੇਨ ਕੀਤਾ ਗਿਆ ਆ। ਤੁਸੀਂ ਵੀ ਆਪਣੇ ਬੱਚਿਆਂ ਨੂੰ ਇੱਕ ਵਾਰੀ ਜ਼ਰੂਰ ਲੈ ਕੇ ਜਾਇਓ ਇਸ ਥਾਂ 'ਤੇ, ਤਾਂ ਜੋ ਸਾਡੇ ਬੱਚਿਆਂ ਨੂੰ ਵੀ ਪਤਾ ਚੱਲ ਸਕੇ ਸਕੇ ਕਿ ਸਾਡਾ ਇਤਿਹਾਸ ਕੀ ਆ, ਸਾਡਾ ਵਜੂਦ ਕੀ ਆ। ਸੋ ਉਸ ਤੋਂ ਬਾਅਦ ਅਸੀਂ ਦਰਸ਼ਨ ਕੀਤੇ Darbar sahib ਦੇ ਅਤੇ ਘਰ ਦੀ ਵਾਪਸੀ ਕੀਤੀ। ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ ਤੇ ਚੈਨਲ ਸਾਡਾ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ, ਤਾਂ ਜੋ ਇਦਾਂ ਦੀਆਂ ਹੋਰ ਵੀਡੀਓਜ਼ ਲੈ ਕੇ ਆ ਸਕੀਏ।
ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ।
ਵਾਹਿਗੁਰੂ ਜੀ ਕਾ ਖਾਲਸਾ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।